ਸਰ, ਕਿਸ ਤਰੀਕੇ ਦੇ ਸੁਰੱਖਿਆ ਦੇ ਪ੍ਰਬੰਧ ਪ੍ਰਬੰਧ
ਬਿਲਕੁਲ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਕੋਈ ਦਿੱਕਤ ਨਹੀਂ ਹੈ। ਸਾਡੀਆਂ ਪੈਟਰੋਲਿੰਗ ਪਾਰਟੀਆਂ ਏਰੀਏ 'ਚ ਗਸ਼ਤ ਕਰ ਰਹੀਆਂ ਨੇ ਤੇ ਲੋਕ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜਿਹੜਾ ਅਮਨ ਅਮਾਨ ਨਾਲ ਤੇ ਆਪਣੇ ਮਨ ਮਰਜ਼ੀ ਨਾਲ ਕਰ ਰਹੇ ਨੇ, ਕੋਈ ਦਿੱਕਤ ਨਹੀਂ।
ਸਰ, ਕਿੰਨੀ ਫੋਰਸ ਇੱਥੇ ਤੈਨਾਤ ਕੀਤੀ ਗਈ ਆ ਔਰ ਕਿੰਨੇ ਕੁ ਏਰੀਆ ਜਿਹੜੇ ਹੈਗੇ ਨੇ ਸੈਂਸਿਟਿਵ ਮੰਨੇ ਗਏ ਨੇ?
ਜਿੰਨੇ ਜਿਸ ਸਟੇਸ਼ਨ ਦੇ ਹਿਸਾਬ ਨਾਲ ਜੋ ਨੋਰਮ ਸੀ, ਉਹਦਾ ਨੋਰਮ ਦੇ ਹਿਸਾਬ ਨਾਲ ਅਸੀਂ ਫੋ- ਫੋਰਸ ਲਾਈ ਹੋਈ ਹੈ। ਬਿਲਕੁਲ ਪੁਖਤਾ ਪ੍ਰਬੰਧ ਨੇ, ਸੈਂਸਟਿਵ ਤੇ ਪੈਰਾਮਿਲਟਰੀ ਫੋਰਸ ਵੀ ਲਾਈ ਹੋਈ ਹੈ ਤੇ ਬਾਕੀ Punjab ਸੀਸੀਟੀਵੀ ਕੈਮਰੇ ਵਾਲੇ ਕੁਝ ਹੈਗੇ ਨੇ ਤੇ ਬਟ ਅਦਰਵਾਈਜ਼ ਸਾਰਾ ਠੀਕ ਠਾਕ ਹੈ।
ਸੀਸੀਟੀਵੀ ਕੈਮਰੇ? ਸਰ, ਇਹ ਹੁਣ ਦੇ ਦੋ ਘੰਟੇ ਨਿਕਲ ਚੁੱਕੇ ਨੇ, ਕਿਸ ਤਰੀਕੇ ਦਾ ਮਾਹੌਲ ਚੱਲ ਰਿਹਾ ਕਿਸ?
ਬਿਲਕੁਲ ਠੀਕ ਠਾਕ ਆ, ਤੁਹਾਡੇ ਸਾਹਮਣੇ ਆ ਜੀ, ਤਾਂ ਹੀ ਅਸੀਂ ਵੀ ਈਜ਼ੀਲੀ ਆਪਣੀ ਪੈਟਰੋਲਿੰਗ ਕਰ ਰਹੇ ਹਾਂ, ਕੋਈ ਦਿੱਕਤ
ਸਰ, ਕੁਝ ਇਲਾਕੇ ਸੀਗੇ ਜਿਨ੍ਹਾਂ ਦੇ ਵਿੱਚ ਲੱਗ ਰਿਹਾ ਸੀ ਕਿ ਸ਼ੰਕਾ ਸੀਗੀ, ਸੈਂਸਿਟਿਵ ਇਲਾਕੇ ਮੰਨੇ ਜਾ ਰਹੇ, ਉੱਥੇ ਐਕਸਟਰਾ ਫੋਰਸ ਲਗਾਈ ਗਈ ਹੈ।
ਤੁਹਾਡੇ ਕੋਲ ਸਾਡੇ ਤੋਂ ਵੱਧ ਇਨਫੋਰਮੇਸ਼ਨ ਹੁੰਦੀ ਹੈ, ਤੁਹਾਨੂੰ ਲੱਗ ਰਿਹਾ ਕੋਈ ਕੋਈ ਸਾਡੇ ਕੋਲ ਸਾਡੇ ਲਈ ਤਾਂ ਕੋਈ ਸੈਂਸਿਟਿਵ ਲੱਗ ਨਹੀਂ ਰਿਹਾ, ਸਾਰਾ ਠੀਕ ਠਾਕ ਹੈ।
ਠੀਕ ਹੈ।
ਘਰੋਂ ਨਿਕਲ ਕੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਤੇ ਆਪਣੀ ਮਨ ਮਰਜ਼ੀ ਨਾਲ ਆਪਣੀ ਪਸੰਦੀਦਾ ਉਮੀਦਵਾਰ ਨੂੰ ਵੋਟ ਪਾਉਣ। Thank you.